ਕਿਹਾ ਕਿ 90% ਨਸ਼ਾ ਖਤਮ ਹੈ ਔਰ 10% ਹੈਗਾ, ਪਰ ਉਹਨਾਂ ਲੋਕਾਂ ਨੂੰ ਚੇਤਾਵਨੀ ਵੀ ਦੇਣ ਆਇਆ, ਤਾਂ ਉਹਨਾਂ ਨੂੰ ਇਹ ਵੀ ਕਹਿਣਾ ਹੈ ਕਿ ਜਾਂ ਤਾਂ ਕਾਰੋਬਾਰ ਆਪਣਾ ਦਿਓ ਛੱਡ, ਜੇ ਨਹੀਂ ਤਾਂ ਸਰਕਾਰ ਨੂੰ ਪਤਾ ਕਿ ਉਹਨਾਂ ਤੇ ਇੰਨੀ ਸਖਤੀ ਕਰਾਂਗਾ ਤਾਂ ਉਹਨਾਂ ਨੂੰ ਕਦੀ ਉਹਨਾਂ ਦੀਆਂ ਅਗਲੀਆਂ ਆਉਣ ਵਾਲੀਆਂ ਨਸਲਾਂ ਵੀ ਇਹ ਯਾਦ ਕਰਨਗੀਆਂ ਕਿ ਨਸ਼ਾ ਵੇਚ ਕੇ ਪੈਸਾ ਨਹੀਂ ਕਮਾਉਣਾ, ਕਿਸੇ ਦੇ ਧੀਆਂ ਪੁੱਤ ਨਸ਼ੇ ਤੇ ਨਹੀਂ ਲਾਉਣੇ।
ਹਲਕਾ ਡੇਰਾ ਬਾਬਾ ਨਾਨਕ ਤੋਂ ਆਮ ਆਦਮੀ ਪਾਰਟੀ ਦੇ MLA Gurdeep Singh ਰੰਧਾਵਾ ਨੇ ਨਸ਼ਾ ਤਸਕਰਾਂ ਨੂੰ ਦਿੱਤੀ ਆਖਰੀ ਚੇਤਾਵਨੀ। ਯੁੱਧ ਨਸ਼ੇ ਵਿਰੁੱਧ ਤਹਿਤ ਰਹੀਮਾਬਾਦ 'ਚ ਕੀਤੀ ਗਈ ਮੀਟਿੰਗ ਨੂੰ ਸੰਬੋਧਨ ਕਰਦਿਆਂ ਗੁਰਦੀਪ ਸਿੰਘ ਰੰਧਾਵਾ ਨੇ ਨਸ਼ਾ ਤਸਕਰਾਂ ਨੂੰ ਆਖਰੀ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਹਲਕਾ ਡੇਰਾ ਬਾਬਾ ਨਾਨਕ 'ਚ 90% ਨਸ਼ਾ ਖਤਮ ਹੋ ਚੁੱਕਾ ਹੈ ਅਤੇ ਜੋ 10% ਨਸ਼ਾ ਤਸਕਰ ਬਚੇ ਹਨ, ਉਹਨਾਂ ਨੂੰ ਉਹ ਆਖਰੀ ਚੇਤਾਵਨੀ ਦਿੰਦੇ ਹਨ ਕਿ ਜਾਂ ਤਾਂ ਉਹ ਨਸ਼ਾ ਤਸਕਰੀ ਛੱਡ ਜਾਣ, ਨਹੀਂ ਤੇ ਅਜਿਹੀ ਸਜ਼ਾ ਭੁਗਤਣ ਲਈ ਤਿਆਰ ਹਨ ਜਿਸ ਨਾਲ ਕਿ ਉਹਨਾਂ ਦੀਆਂ ਸੱਤ ਪੁਸ਼ਤਾਂ ਯਾਦ ਰੱਖਣਗੀਆਂ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ MLA Gurdeep Singh ਰੰਧਾਵਾ ਨੇ।
ਕਿਹਾ ਕਿ 90% ਨਸ਼ਾ ਖਤਮ ਹੈ ਔਰ 10% ਹੈਗਾ, ਪਰ ਉਹਨਾਂ ਲੋਕਾਂ ਨੂੰ ਚੇਤਾਵਨੀ ਵੀ ਦੇਣ ਆਇਆ, ਤਾਂ ਉਹਨਾਂ ਨੂੰ ਇਹ ਵੀ ਕਹਿਣਾ ਹੈ ਕਿ ਜਾਂ ਤਾਂ ਕਾਰੋਬਾਰ ਆਪਣਾ ਦਿਓ ਛੱਡ, ਜੇ ਨਹੀਂ ਤਾਂ ਸਰਕਾਰ ਨੂੰ ਪਤਾ ਕਿ ਉਹਨਾਂ ਤੇ ਇੰਨੀ ਸਖਤੀ ਕਰਾਂਗਾ ਤਾਂ ਉਹਨਾਂ ਨੂੰ ਕਦੀ ਉਹਨਾਂ ਦੀਆਂ ਅਗਲੀਆਂ ਆਉਣ ਵਾਲੀਆਂ ਨਸਲਾਂ ਵੀ ਇਹ ਯਾਦ ਕਰਨਗੀਆਂ ਕਿ ਨਸ਼ਾ ਵੇਚ ਕੇ ਪੈਸਾ ਨਹੀਂ ਕਮਾਉਣਾ, ਕਿਸੇ ਦੇ ਧੀਆਂ ਪੁੱਤ ਨਸ਼ੇ ਤੇ ਨਹੀਂ ਲਾਉਣੇ। ਜਿਹੜੇ ਘਰ ਚੋਂ ਜਵਾਨ ਧੀ ਪੁੱਤ ਦੀ ਅਰਥੀ ਬਜ਼ੁਰਗ ਆਪਣੇ ਮੋਢਿਆਂ ਤੇ ਲੈ ਕੇ ਸਿਵਿਆਂ ਤੱਕ ਜਾਂਦਾ ਹੈ, ਉਸ ਪਰਿਵਾਰ ਨੂੰ ਪਤਾ ਹੁੰਦਾ ਉਹਦੇ ਪਰਿਵਾਰ ਨਾਲ ਕੀ ਬੀਤਦੀ ਹੈ। ਅਸੀਂ ਉਹਨਾਂ ਲੋਕਾਂ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਸਰਕਾਰ ਬਣਨ ਤੋਂ ਬਾਅਦ ਜਿਹੜਾ ਪੰਜਾਬ 'ਚ ਨਸ਼ਾ ਨੂੰ ਬਿਲਕੁਲ ਖਤਮ ਕਰਨਾ ਹੈ। ਜਿਵੇਂ ਸਰਪੰਚ ਸਾਹਿਬ ਨੇ ਕਿਹਾ ਕਿ ਇੰਨਾ ਨਸ਼ਾ ਖਤਮ ਹੋ ਗਿਆ, ਤੁਹਾਨੂੰ ਇਹ ਗੱਲ ਦੀ ਸਾਰਿਆਂ ਨੂੰ ਜਾਣਕਾਰੀ, ਬੱਚੇ ਸੋਸ਼ਲ ਮੀਡੀਆ ਬੜਾ ਚਲਾਉਂਦੇ ਸਾਰੇ। ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤਾਂ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਨੇ ਪਰਸੋਂ ਤਰਨਤਾਰਨ ਦੀ ਧਰਤੀ ਤੇ ਐਂਟੀ ਡਰੋਨ ਸਿਸਟਮ ਜਿਹੜਾ ਉਹ ਸ਼ੁਰੂ ਕਰਤਾ ਸੀ। ਜਿਹੜੇ ਡਰੋਨ ਪਾਕਿਸਤਾਨ ਤੋਂ ਲੈ ਕੇ ਆਉਂਦੇ ਨੇ ਚਿੱਟਾ, ਉਹਨਾਂ ਤੇ ਕੰਟਰੋਲ ਕਰਨ ਦਾ ਜਿਹੜਾ ਫੈਸਲਾ ਆਮ ਆਦਮੀ ਪਾਰਟੀ ਨੇ ਕਰ ਲਿਆ ਔਰ ਉਹ ਸਾਰਾ ਸਿਸਟਮ ਸੈੱਟ ਕਰਤਾ।
ਹੁਣ ਨਹੀਂ ਬਾਰਡਰ ਤੋਂ ਨਸ਼ਾ ਆਊਗਾ। ਮੈਂ ਪਿਛਲੀ ਵਾਰੀ ਸਾਡੇ ਗਵਰਨਰ ਆਫ ਪੰਜਾਬ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਧਰਮਕੋਟ ਆਏ ਸੀਗੇ, ਤਾਂ ਜਦੋਂ ਸਾਰੇ ਬੋਲ ਕੇ ਹਟੇ, ਸਾਡੇ ਚੀਫ ਸੈਕਟਰੀ ਸਾਹਿਬ, DGP ਸਾਹਿਬ ਉੱਥੇ ਸੀਗੇ, ਤਾਂ ਗਵਰਨਰ ਸਾਹਿਬ ਨੇ ਕਿਹਾ ਕਿ ਕਿਸੇ ਨੇ ਬੋਲਣਾ ਉੱਠ ਕੇ? ਮੈਂ ਕਿਹਾ ਮੈਂ ਬੋਲਾਂਗਾ। ਮੈਂ ਬੋਲਿਆ ਉੱਥੇ। ਮੈਂ ਕਿਹਾ ਤੁਸੀਂ ਕਹਿੰਦੇ ਕਿ ਹਿੰਦੁਸਤਾਨ ਐਡੀ ਵੱਡੀ ਤਾਕਤ ਹੈ ਕਿ ਵਿਰੋਧੀ ਜਿਹੜੇ ਨਾਲ ਦੇ ਦੇਸ਼ ਵਾ ਉਹ ਅੱਖ ਨਹੀਂ ਚੁੱਕ ਸਕਦੇ। ਮੈਂ ਕਿਹਾ ਜੇ ਐਡੀ ਵੱਡੀ ਤਾਕਤ ਵਾ ਤਾਂ ਫਿਰ ਜਿਹੜਾ ਨਾਲ ਦਾ ਮੁਲਕ ਆ ਉੱਥੋਂ ਡਰੋਨ ਆਉਂਦੇ, ਆਪਾਂ ਡਰੋਨ ਤਾਂ ਕਿਉਂ ਕੰਟਰੋਲ ਕਰ ਨਹੀਂ ਸਕਦੇ, ਤਾਂ ਵੱਡੀ ਤਾਕਤ ਕਿੱਥੇ ਰਹਿ ਗਏ ਫਿਰ? ਤਾਂ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਇੱਥੇ ਕੋਈ ਜੈਮਰ ਲਾਓ, ਕੋਈ ਐਸੇ ਇੰਸਟਰੂਮੈਂਟ ਲਾਓ ਕਿ ਜਦੋਂ ਡਰੋਨ ਆਵੇ ਉਹਦੇ ਵਿੱਚ ਆ ਜਾਏ ਤਾਂ ਨਾਲ ਹੀ ਨਾਲ ਉਹਨੂੰ ਹੈਕ ਕਰੋ ਜਾਂ ਉਹਨੂੰ ਨਸ਼ਟ ਕਰੋ। ਪਰ ਉਸ ਕੀਤੀ ਹੋਈ ਗੱਲ ਦਾ ਇਹ ਰਿਜ਼ਲਟ ਬਣਿਆ ਕਿ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤਾਂ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਹੋਣਾਂ ਤਰਨਤਾਰਨ ਉਹ ਜਿਹੜਾ ਐਂਟੀ ਡਰੋਨ ਸਿਸਟਮ ਆ ਉਹ ਲਾਤਾ। ਹੁਣ ਪਾਕਿਸਤਾਨ ਵੱਲੋਂ ਕੋਈ ਡਰੋਨ ਨਹੀਂ ਆਏਗਾ ਸਾਡਾ ਚਿੱਟਾ ਲੈ ਕੇ। ਇਹ ਖਤਮ ਕੀਤਾ ਉਹਨਾਂ ਨੇ। ਕਹਿੰਦੇ ਸਰਕਾਰਾਂ ਜੀ ਇਹ ਚਿੱਟਾ ਖਤਮ ਨਹੀਂ ਹੋ ਸਕਦਾ। ਹੋ ਸਾਰਾ ਕੁਝ ਸਕਦਾ, ਪਰ ਨੀਤ ਹੋਵੇ ਕੰਮ ਕਰਨ ਦੀ ਤਾਂ ਹੋ ਸਕਦਾ। ਜੇ ਆਪ ਹੀ ਲੱਗ ਗਏ, ਲੀਡਰ ਹੀ ਲੱਗ ਜਾਣਗੇ ਨਸ਼ਾ ਵੇਚਣ, ਤਾਂ ਕਿਵੇਂ ਰੁਕ ਜਾਏਗਾ? ਪਿਛਲੇ ਲੰਮੇ ਸਮੇਂ 'ਚ ਲੀਡਰਾਂ ਨੇ ਬਹੁਤ ਨਸ਼ਾ ਵਿਕਾਇਆ। ਮੈਂ ਸ਼ਰੇਆਮ ਕਹਿੰਦਾ ਰਿਹਾ, ਤੁਹਾਡੇ ਪਿੰਡ 'ਚ ਵੀ ਕਹਿ ਕੇ ਗਿਆ ਕਿ ਲੀਡਰ ਦੀ ਮਰਜ਼ੀ ਤੋਂ ਬਗੈਰ ਹਲਕੇ 'ਚ ਗਲਤ ਕੰਮ ਨਹੀਂ ਹੋ ਸਕਦਾ। ਜੇ ਲੀਡਰ ਚਾਹੂਗਾ ਤਾਂ ਗਲਤ ਕੰਮ ਹੋਊਗਾ, ਜੇ ਲੀਡਰ ਨਾ ਚਾਹੂਗਾ ਤਾਂ ਬਿਲਕੁਲ ਕਿਸੇ ਦੀ ਜੁਰਤ ਨਹੀਂ ਹਲਕੇ 'ਚ ਕੋਈ ਗਲਤ ਕੰਮ ਕਰ। ਹੈਗੀ ਕਿਸੇ ਦੀ ਜੁਰਤ ਕੋਈ ਗਲਤ ਕੰਮ ਕਰ ਸਕਦਾ? ਲੀਡਰ ਦੀਆਂ ਛਾਵਾਂ ਥੱਲੇ ਹੁੰਦਾ ਰਿਹਾ ਸਾਰਾ ਕੁਝ ਪਿੰਡਾਂ 'ਚ। ਆ ਗੱਲ ਕਰਦੇ ਆ ਆਮ ਆਦਮੀ ਪਾਰਟੀ ਦੀ। ਤੁਸੀਂ ਮੈਨੂੰ ਵੋਟਾਂ ਪਾਈਆਂ, ਮੈਨੂੰ ਬੜੀ ਵੱਡੀ ਲੀਡ ਤੇ ਪਿੰਡ ਵਾਲਿਆਂ ਜਿਤਾਇਆ। ਆ ਬੜਾ ਵੱਡਾ ਇਕੱਠ ਅੱਜ ਪਿੰਡ 'ਚ ਤੁਸੀਂ ਸਾਰੇ ਇਕੱਠੇ ਹੋਏ। ਕਿਉਂ ਇਕੱਠੇ ਹੋਏ? ਜੇ ਮੈਂ ਨਾ ਚੱਜ ਦਾ ਕੰਮ ਕੀਤਾ ਹੁੰਦਾ, ਤੁਸੀਂ ਕਿਸੇ ਨੇ ਮੇਰੇ ਪ੍ਰੋਗਰਾਮ 'ਚ ਨਹੀਂ ਸੀ ਆਉਣਾ। ਸਭ ਤੋਂ ਪਹਿਲਾਂ ਤੁਸੀਂ ਇੱਕ ਗੱਲ ਮੈਨੂੰ ਕਹੀ ਸੀਗੀ, ਛੋਟੇ ਮੋਟੇ ਆ ਟਰਾਂਸਫਾਰਮ ਲਾ ਦੇ, ਜੇ ਲਾ ਦੇ, ਉਹ ਲਾ ਦੇ, ਉਹ ਤਾਂ ਕੰਮ ਛੱਡੋ, ਉਹ ਤਾਂ ਬਥੇਰੇ ਲਾਤੇ, ਜਿੰਨੇ ਕਿਸੇ ਨੇ ਕਹੇ ਓਨੇ ਹੀ ਲੱਗੇ ਨੇ। ਸਭ ਤੋਂ ਤੁਸੀਂ ਪਹਿਲਾਂ ਕਿਹਾ ਸੀ ਸਾਡੇ ਪਿੰਡ ਦਾ ਇੱਕ ਕੰਮ ਹੈ ਕਿ ਸਾਡੇ ਪਿੰਡ ਦਾ ਛੱਪੜ ਜਿਹੜਾ ਹੈ ਓਵਰਫਲੋ ਰਹਿੰਦਾ ਤੇ ਸਾਡੀ ਗਲੀਆਂ 'ਚ ਪਾਣੀਆਂ ਫਿਰਦਾ ਹੈ। ਮੈਂ ਸਭ ਤੋਂ ਪਹਿਲਾਂ ਸਰਪੰਚ ਸਾਹਿਬ ਦੀ ਅਗਵਾਈ 'ਚ ਸਭ ਤੋਂ ਪਹਿਲਾਂ ਛੱਪੜ ਦਾ ਕੰਮ ਕਰਾ ਕੇ ਤੁਹਾਡੇ ਪਿੰਡ 'ਚ ਆਇਆ। ਅੱਜ ਉਹੀ ਛੱਪੜ ਆ ਜਿਹੜਾ ਬਿਲਕੁਲ ਕੋਈ ਗਲੀਆਂ 'ਚ ਪਾਣੀ ਨਹੀਂ ਖੜਾ। ਠੀਕ ਗੱਲ ਹੈ? ਹੁਣ ਤਾਂ ਨਹੀਂ ਗਲੀਆਂ 'ਚ ਪਾਣੀ ਖਲੋਤਾ? ਭਰਦੇ ਹੋ ਗਵਾਹੀ?
ਜਿਹੜੇ ਬੰਦੇ ਸਹਿਮਤ ਨੇ ਵੀ ਛੱਪੜ ਦਾ ਸਹੀ ਕੰਮ ਹੋਇਆ, ਉਹ ਬਾਂਹ ਖੜ੍ਹੀ ਕਰਕੇ ਤਸਦੀਕ ਕਰ ਦਿਓ ਕਿ ਠੀਕ ਕੰਮ ਹੋਇਆ।
ਜੰਗੀ ਪੱਧਰ ਤੇ ਹੋਇਆ।
ਜੰਗੀ ਪੱਧਰ ਤੇ ਕਰਾਇਆ, ਲਮਕਾਇਆ ਨਹੀਂ। ਠੀਕ ਹੈ। ਹੋਰ ਸੁਣੋ, ਆ ਨੌਜਵਾਨ ਬੈਠੇ ਆ, ਤੁਹਾਡੀ ਸਾਨੂੰ ਬੜੀ ਜ਼ਰੂਰਤ ਹੈ। ਆਮ ਆਦਮੀ ਪਾਰਟੀ ਚ ਆਓਗੇ, ਤੁਹਾਡੇ ਵਿੱਚੋਂ ਬਹੁਤ ਸਾਰੇ ਲੀਡਰ ਬਣਨ ਜਾ ਰਹੇ ਨੇ ਆਉਣ ਵਾਲੇ ਸਮੇਂ 'ਚ। ਤੁਹਾਡੇ ਵਿੱਚੋਂ ਸਰਪੰਚ ਵੀ ਬਣਨਗੇ, ਮੈਂਬਰ ਵੀ ਬਣਨਗੇ, ਵੱਡੇ ਵੱਡੇ ਅਹੁਦਿਆਂ ਤੇ ਜਾਣਗੇ। ਆ ਗੁਰਪ੍ਰੀਤ ਆਮ ਘਰ ਦਾ ਹੈ, ਆ ਹਰਪ੍ਰੀਤ ਆਮ ਘਰ ਚੋਂ ਹੈ। ਇਹ ਤਾਂ ਕੋਈ ਇਹਨਾਂ ਦਾ ਪਿਛੋਕੜ ਤਾਂ ਨਹੀਂ ਰਾਜਨੀਤਿਕ, ਪਿਓ ਦਾਦਾ ਵੀ ਸਰਪੰਚ ਹੈਗਾ ਕਿ ਉਦਾਂ ਹੀ? ਦੇਖ ਲਓ, ਸਰਪੰਚ ਬਣਾਇਆ। ਮੈਂ ਤੁਹਾਡੇ ਪਿੰਡਾਂ 'ਚ ਖਲੋ ਕੇ ਇੱਕ ਗੱਲ ਕਹਿਣਾ ਹੁੰਦਾ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਇੱਕ ਕਲਚਰ ਖਤਮ ਕਰਾਂਗਾ, ਜਿਹੜਾ ਲਿਫਾਫਿਆਂ ਵਾਲੇ ਸਰਪੰਚ ਬਣਦੇ ਸੀ, ਉਹ ਬਿਲਕੁਲ ਖਤਮ ਕਰਾਂਗਾ। ਪਿੰਡਾਂ ਦੇ ਲੋਕ ਆਪ ਸਰਪੰਚ ਬਣਾਉਣਗੇ, ਜਿਹੜਾ ਚੰਗਾ ਲੱਗੇਗਾ ਸਰਪੰਚ ਬਣਾ ਦਿਓ। ਇਹ ਕਿਹਾ ਸੀ, ਬਣਾਏ ਨਾ, ਸਾਰੇ ਪਿੰਡਾਂ 'ਚ ਇਲੈਕਸ਼ਨ ਹੋਈ। ਹਰਪ੍ਰੀਤ ਨੂੰ ਮੌਕਾ ਦਿੱਤਾ ਹੈ ਤੇ ਚੱਲ ਵੀ ਤੂੰ ਵੀ ਚੱਲ। ਪਰ ਨਹੀਂ ਵੋਟਾਂ ਪਈਆਂ, ਆਪਣਾ ਨੂੰ ਕਹਿਣਾ ਚਾਹੀਦਾ ਵੀ ਆਪਾਂ ਕਿਤੇ ਗਲਤ ਵਾ, ਨਹੀਂ ਵੋਟਾਂ ਪਾਈਆਂ। ਤੇ ਕੰਮ ਕਰੋ ਪਾਰਟੀ ਦੇ, ਲੋਕਾਂ 'ਚ ਕੰਮ ਕਰੋ, ਅਗਲੀ ਵਾਰੀ ਲੋਕੀ ਤੁਹਾਨੂੰ ਫੇਰ ਮੌਕਾ ਦੇ ਦੇਣਗੇ। ਜਦ ਮੈਂ 22 'ਚ ਹਾਰ ਗਿਆ ਹਾਂ ਤਾਂ ਮੈਂ ਫਿਰ ਰਾਜਨੀਤੀ ਛੱਡਤੀ, ਮੈਂ ਘਰ ਬਹਿ ਗਿਆ, ਤਾਂ ਪ੍ਰਮਾਤਮਾ ਨੇ 22 'ਚ ਨਹੀਂ ਤਾਂ 24 'ਚ ਬਣਾਤਾ। ਹੌਸਲਾ ਨਹੀਂ ਛੱਡਣਾ, ਕੰਮ ਕਰਨਾ, ਪਾਰਟੀ ਲਈ ਕਰਨਾ ਔਰ ਇਮਾਨਦਾਰੀ ਨਾਲ ਕਰਨਾ। ਜਿਹੜੇ ਬੰਦੇ ਰਹੀਮਾਬਾਦ ਪਿੰਡ ਦੇ ਐਸ ਸਰਪੰਚ ਦੇ ਕੰਮ ਤੋਂ ਖੁਸ਼ ਆ, ਇੱਕ ਵਾਰੀ ਬਾਂਹ ਖੜ੍ਹੀ ਕਰ ਦਿਓ ਕਿ ਸਰਪੰਚ ਠੀਕ ਹੈ। ਤੇ ਜੇ ਨਹੀਂ ਤਾਂ ਥੱਲੇ ਕਰ ਲਓ ਭਾਵੇਂ, ਮੈਨੂੰ ਪਤਾ ਲੱਗ ਜਾਏ ਕਿ ਮੇਰਾ ਸਰਪੰਚ ਗਲਤ ਵਾ ਕਿ ਠੀਕ ਹੈ। ਜੇ ਤਾਂ ਸਰਪੰਚ ਦੇ ਤੁਸੀਂ ਹੱਕ 'ਚ ਜੇ ਕਿ ਸਰਪੰਚ ਠੀਕ ਕੰਮ ਕਰਦਾ, ਇਹਦੀ ਤਸਦੀਕ ਤੁਸੀਂ ਲੋਕਾਂ ਨੇ ਕਰਨੀ ਹੈ। ਮੈਂ ਤਾਂ ਹੀ ਪਿੰਡਾਂ 'ਚ ਆਉਣ ਡਿਆ ਕਿ ਮੈਨੂੰ ਪਤਾ ਲੱਗੇ ਕਿ ਸਰਪੰਚ ਠੀਕ ਕੰਮ ਕਰਦਾ, ਲੋਕਾਂ ਨਾਲ ਠੀਕ ਵਿਚਰਦਾ, ਤਾਂ ਫੇਰ ਠੀਕ ਹੈ। ਇਹ ਹੁਣ ਪਿੰਡ ਦਾ ਰਾਸ਼ਟਰਪਤੀ ਹੈ ਸਰਪੰਚ। ਤਾਂ ਹੋਰ ਇੱਕ ਨਵੀਂ ਗੱਲ ਹੈ, ਮੈਂ ਕਿਸੇ ਦੇ ਕੰਮ ਨੂੰ ਇਗਨੋਰ ਨਹੀਂ ਕਰ ਸਕਦਾ, ਤਾਂ ਨਾ ਪਾਰਟੀ ਕਰ ਸਕਦੀ ਇਗਨੋਰ। ਇੱਕ ਗੱਲ ਹੋਰ, ਇਸ ਬੰਦੇ ਨੂੰ ਆਮ ਆਦਮੀ ਪਾਰਟੀ ਨੇ ਜ਼ਿਲ੍ਹੇ ਦਾ ਕਿਸਾਨ ਵਿੰਗ ਦਾ ਪ੍ਰਧਾਨ ਵੀ ਲਵਾਇਆ। ਆ ਵੀ ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਸੁਣ ਕੇ।
ਬੋਲੇ ਸੋ ਨਿਹਾਲ।
ਤਾਂ ਜੇ ਜ਼ਬਾਨ ਦੀ ਗੱਲ ਸੁਣਨੀ ਹੈ ਕਿ ਜ਼ਬਾਨ ਕੀ ਹੁੰਦੀ ਹੈ, ਮੇਰੇ ਨਾਲ ਇਲੈਕਸ਼ਨ ਤੋਂ ਪਹਿਲਾਂ ਇੱਕ ਆਹ ਸ਼ਖਸ ਵਾ, ਜਿਹਨੇ ਮੇਰੇ ਨਾਲ ਸਿਰਫ ਵੀਡੀਓ ਕਾਲ ਕੀਤੀ ਸੀਗੀ, ਤਾਂ ਮੈਨੂੰ ਕਹਿੰਦਾ, ਤੈਨੂੰ ਜੱਟਾ ਮਿਲਾਂਗੇ, ਤੈਨੂੰ ਜਿਤਾ ਕੇ ਬਾਅਦ ਚ।
ਆਹ ਉਹ ਬੰਦਾ ਜੇ ਜਿਹਨੇ ਵੀਡੀਓ ਕਾਲ ਕਰਕੇ ਇਹ ਗੱਲ ਸਾਬਤ ਕੀਤੀ ਕਿ ਤੈਨੂੰ ਪਿੰਡੋਂ ਜਿਤਾ ਕੇ ਭੇਜਾਂਗੇ ਤਾਂ ਫੇਰ ਤੈਨੂੰ ਮਿਲਣ ਆਉਣਾ। ਆਹ ਜੇ ਜ਼ਬਾਨ ਦੀਆਂ ਗੱਲਾਂ। ਨਹੀਂ ਤਾਂ ਲੋਕੀ ਆਉਂਦੇ ਨੇ, ਪਹਿਲਾਂ ਲੀਡਰ ਅਗਾੜੀ ਆਪਣੇ ਮੁੱਦੇ ਰੱਖਦੇ ਨੇ, ਸ਼ਰਤਾਂ ਰੱਖਦੇ ਨੇ ਕਿ ਅਸੀਂ ਆਉਣਾ, ਸਾਡੀ ਆਹ ਮਦਦ ਕਰੀਂ, ਅਸੀਂ ਆਹ ਬਣਨਾ ਈ। ਆਹ ਸਾਲਾਂ 'ਚ ਤੁਹਾਡੇ ਪਿੰਡ 'ਚੋਂ ਬਿੱਲ ਕੌਣ ਤਾਰਨ ਗਿਆ ਬਿਜਲੀ ਘਰ? ਕੋਈ ਇੱਕ ਬੰਦਾ, ਕੋਈ ਇੱਕ ਘਰ ਦਾ ਜੀ ਹੈਗਾ ਜਿਹਨੇ ਬਿੱਲ ਤਾਰਿਆ? ਸਾਰੇ ਪਿੰਡ ਦਾ ਬਿਜਲੀ ਫ੍ਰੀ ਕਰਤੀ ਹੈ ਔਰ ਇਹ ਫ੍ਰੀ ਨਹੀਂ ਕੀਤੀ, 24 ਘੰਟੇ ਲਾਈਟ ਤੁਹਾਡੇ ਪਿੰਡਾਂ 'ਚ ਆਉਣ ਡਈ, ਆਉਂਦੀ ਨਹੀਂ ਆਉਂਦੀ? ਆਮ ਆਦਮੀ ਪਾਰਟੀ ਕਰਕੇ। ਆ ਜ਼ਿਮੀਂਦਾਰ ਬੈਠੇ ਨੇ, ਹੁਣ ਤਾਂ ਨਹੀਂ ਰਾਤ ਨੂੰ ਜਾਣਾ ਪੈਂਦਾ ਟਿਊਬਵੈੱਲ ਤੇ, ਘਰੇ ਸੌਂਦੇ ਹੋ ਸਾਰੇ। ਤਾਂ ਫਿਰ ਵੋਟ ਕਿਹਨੂੰ ਪੈਣੀ ਹੈ? ਤੁਸੀਂ ਇਹ ਦੱਸੋ, ਵੋਟ ਦਾ ਹੱਕਦਾਰ ਪੰਜੇ ਵਾਲਾ ਵਾ ਕਿ ਝਾੜੂ ਵਾਲਾ ਵਾ ਕਿ ਤੱਕੜੀ ਵਾਲਾ? ਦੱਸੋ ਕੌਣ ਆ? ਜਿਹੜਾ ਝਾੜੂ ਦੇ ਹੱਕ ਵਾਲਾ ਬਾਂਹ ਖੜ੍ਹੀ ਕਰੇ ਕਿ ਅਸੀਂ ਝਾੜੂ ਦੇ ਹੱਕ 'ਚ ਭੁਗਤਾਂਗੇ। ਆਹ ਦੇਖੋ, ਇਹ ਆ। ਹੁਣ ਇੱਕ ਗੱਲ ਅਗਲੀ ਨਵੀਂ ਕਰਨੀ ਹੈ, ਇੱਕੋ ਗੱਲ ਕਰਕੇ ਮੈਂ ਆਪਣੇ ਬੋਲਾਂ ਨੂੰ ਵਿਸ਼ਰਾਮ ਦਿਵਾਉਣਾ। ਇੱਕ ਗੱਲ ਮੈਂ ਹੋਰ ਕਰਨੀ ਹੈ ਪੁੱਤਰ, ਬੋਲਣਾ ਨਹੀਂ, ਸੁਣ ਲਓ ਮੇਰੀ ਗੱਲ। ਇੱਕ ਗੱਲ ਹੋਰ ਕਰਨੀ ਹੈ। ਹੁਣ ਆ ਗਈਆਂ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ। ਜਿਵੇਂ ਸਰਪੰਚੀਆਂ ਦੀਆਂ ਇਲੈਕਸ਼ਨਾਂ ਹੋਈਆਂ, ਬਿਲਕੁਲ ਕਾਗਜ਼ ਨਹੀਂ ਕੱਟਣੇ, ਸਾਰੀਆਂ ਪਾਰਟੀਆਂ ਨੂੰ ਮੌਕਾ ਦੇਣਾ। ਉਹਨਾਂ ਨੂੰ ਕਹਿਣਾ ਕਿ ਆਪਣੇ ਬੰਦੇ ਭਾਵੇਂ ਅਕਾਲੀ ਦਲ ਵਾਲੇ ਹੋਣ, ਭਾਵੇਂ ਬੀਜੇਪੀ ਵਾਲੇ ਹੋਣ, ਭਾਵੇਂ ਕਾਂਗਰਸ ਵਾਲੇ ਹੋਣ, ਸਾਰਿਆਂ ਨੂੰ ਖੁੱਲ੍ਹਾ ਸੱਦਾ, ਲਾਈਵ ਟੈਲੀਕਾਸਟ ਚੱਲ ਰਿਹਾ ਮੇਰਾ, ਖੁੱਲ੍ਹਾ ਸੱਦਾ ਕਿ ਆਪੋ ਆਪਣੇ ਬੰਦੇ ਪਿੰਡਾਂ 'ਚ ਖਿਲਾਰ ਲਓ। ਕੱਲ੍ਹ ਨੂੰ ਇਹ ਨਾ ਕਿਹੋ ਕਿ ਆਮ ਆਦਮੀ ਪਾਰਟੀ ਵਾਲੇ ਨੇ ਧੱਕਾ ਕੀਤਾ। ਔਰ ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਜਿੱਤ ਕੇ ਆਮ ਆਦਮੀ ਪਾਰਟੀ ਦੇ ਝੋਲੀ 'ਚ ਤੁਸੀਂ ਸਾਰਿਆਂ ਨੇ ਪਾਉਣੀਆਂ। ਤੁਹਾਡੇ ਵਿੱਚੋਂ, ਤੁਹਾਡੇ ਜਿਹੜੇ ਬੰਦੇ ਬੈਠੇ ਸਾਰੇ, ਮੇਰੀਆਂ ਭੈਣਾਂ ਬੈਠੀਆਂ, ਤੁਹਾਡੇ ਵਿੱਚੋਂ ਬਲਾਕ ਸੰਮਤੀ ਮੈਂਬਰ ਬਣਾਉਣੇ ਆ ਤਾਂ ਵੋਟਾਂ ਨਾਲ ਬਣਾਉਣੇ ਆ। ਤੁਹਾਡੇ ਵਿੱਚੋਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਾਉਣੇ ਔਰ ਵੋਟਾਂ ਨਾਲ ਬਣਾਉਣੇ ਆ। ਡੇਰਾ ਬਾਬਾ ਨਾਨਕ 'ਚ ਇੱਕ ਗੱਲ ਸਾਬਤ ਕਰਨੀ ਆ ਕਿ ਇਲੈਕਸ਼ਨ ਲੜ ਕੇ ਬੰਦਾ ਆਵੇ, ਉਹ ਲੋਕਾਂ ਦੀ ਸੇਵਾ ਕਰਦਾ, ਜਿਹੜਾ ਇਲੈਕਸ਼ਨ ਨਹੀਂ ਲੜ ਕੇ ਆਉਂਦਾ, ਉਹ ਲੋਕਾਂ ਦੀ ਸੇਵਾ ਨਹੀਂ ਕਰਦਾ। ਤਿਆਰ ਹੋ ਇਲੈਕਸ਼ਨਾਂ ਲੜਨ ਨੂੰ? ਜਿਹੜਾ ਬੰਦਾ ਸੰਮਤੀਆਂ ਦੀਆਂ ਇਲੈਕਸ਼ਨ ਲੜਨ ਨੂੰ ਤਿਆਰ ਆ, ਬਾਹਾਂ ਖੜ੍ਹੀਆਂ ਕਰ ਦਿਓ ਆਮ ਆਦਮੀ ਪਾਰਟੀ ਲਈ। ਆਹ ਦੇਖੋ, ਜੇ ਪਹਿਲਾਂ ਇਹਨਾਂ ਹੱਥ ਖੜ੍ਹੇ ਕਰਾ ਤੇ ਲੋਕਾਂ ਨੇ ਇਹਨਾਂ ਦੇ, ਤਾਂ ਦੇਖੀ ਲੋਕ ਕਹਿੰਦੇ ਨੇ ਕਿ ਜਦੋਂ ਸਾਲ ਡੇਢ ਸਾਲ ਰਹਿ ਜੇ ਸਰਕਾਰ, ਤਾਂ ਲੋਕਾਂ ਦਾ ਮੋਹ ਭੰਗ ਹੋ ਜਾਂਦਾ, ਲੋਕ ਦੂਜੇ ਬੰਨੇ ਤੁਰ ਪੈਂਦੇ। ਠੀਕ ਕਹਿੰਦੇ ਨੇ? ਆ ਡੇਰਾ ਬਾਬਾ ਨਾਨਕ 'ਚ ਤਿੰਨ ਇਲੈਕਸ਼ਨਾਂ ਹੋਈਆਂ ਸਰਪੰਚੀਆਂ ਦੀਆਂ, ਖੋਦੇ ਬੇਟ, ਸਿੰਘਪੁਰਾ ਤੇ ਢਿਲਵਾਂ ਪਿੰਡ 'ਚ। ਮੈਂ ਕਿਹਾ ਆ ਜਾਓ, ਲੜੋ ਇਲੈਕਸ਼ਨ।
ਤਾਂ ਤਿੰਨਾਂ ਪਿੰਡਾਂ 'ਚ ਸਰਪੰਚ ਆਮ ਆਦਮੀ ਪਾਰਟੀ ਦੇ ਬਣੇ ਆ, ਤਿੰਨਾਂ ਪਿੰਡਾਂ 'ਚ। ਫੇਰ ਦੁਬਾਰਾ ਖੋਦੇ ਬੇਟ 'ਚ 85 ਵੋਟਾਂ ਨਾਲ ਸਰਪੰਚ ਜਿੱਤਿਆ, ਤਾਂ ਸਿੰਘਪੁਰੇ 'ਚ 123 ਵੋਟਾਂ ਨਾਲ ਸਰਪੰਚ ਆਮ ਆਦਮੀ ਪਾਰਟੀ ਦਾ ਜਿੱਤਿਆ। ਕਰ ਲਓ ਮੁਕਾਬਲਾ। ਔਰ ਵੋਟਾਂ ਤਾਂ ਲੋਕਾਂ ਪਾਉਣੀਆਂ, ਲੀਡਰ ਦੇ ਘਰ ਤਾਂ ਹੈ ਨਹੀਂ ਲੀਡਰ ਨੇ ਆਪਣੇ ਜੇਬ ਚੋਂ ਕੱਢ ਕੇ ਪਾਉਣੀਆਂ, ਲੋਕ ਪਾਉਣਗੇ ਵੋਟਾਂ। ਇਸ ਕਰਕੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ। ਇੱਕ ਗੱਲ ਤੁਸੀਂ ਕਹੀ ਆ ਗਰਾਊਂਡ ਦੀ, ਮੈਂ ਤੁਹਾਨੂੰ ਯਕੀਨ ਦਵਾ ਕੇ ਚੱਲਿਆ, ਮੇਰੀ ਹਰ ਸੰਭਵ ਕੋਸ਼ਿਸ਼ ਹੋਊਗੀ ਕਿ ਜਿਹੜੇ ਨੌਜਵਾਨ ਬੱਚੇ ਆ, ਇਹਨਾਂ ਲਈ ਗਰਾਊਂਡ ਦਾ ਕੁਝ ਪ੍ਰਬੰਧ ਆਪਾਂ ਬਹੁਤ ਜਲਦੀ ਕਰਾਂਗੇ। ਇੰਨਾ ਹੀ ਕਹਿੰਦਾ ਹਾਜ਼ਰੀ ਲਵਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।